ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਪਰ ਪੰਜਾਬ ਭਾਰ ਵਿੱਚ ਭਾਜਪਾ ਉਮੀਦਵਾਰਾਂ ਦਾ ਕਿਸਾਨਾਂ ਵੱਲੋਂ ਡਟਵਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸਾਨ ਕਿਵੇਂ ਭਾਜਪਾ ਉਮੀਦਵਾਰ ਦਾ ਵਿਰੋਧ ਕਰ ਰਹੇ ਨੇ ਤਸਵੀਰਾਂ ਨੇ ਗੁਰਦਾਸਪੁਰ ਦੇ ਸਠਿਆਲੀ ਪੁਲ ਦੀਆਂ ਜਿੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਕਿਸਾਨਾਂ ਨੇ ਭਾਜਪਾ ਉਮੀਦਵਾਰ ਦੇ ਕਾਫਲੇ ਨੂੰ ਰੋਕ ਕੇ ਉਸ ਨੂੰ ਕਿਸਾਨੀ ਅੰਦੋਲਨ ਅਤੇ ਕਿਸਾਨਾਂ ਦੇ ਉੱਪਰ ਕੀਤੇ ਗਏ ਅਤਿਆਚਾਰਾਂ ਸਬੰਧੀ ਸਵਾਲ-ਜਵਾਬ ਕੀਤੇ ਇਸ ਮੌਕੇ ਤੇ ਭਾਰੀ ਪੁਲਿਸ ਬਲ ਨੇ ਵੀ ਕਿਸਾਨਾਂ ਨੂੰ ਸ਼ਾਂਤ ਕਰਵਾ ਕੇ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦੇ ਕਾਫਲੇ ਨੂੰ ਸਠਿਆਲੀ ਪੁਲ ਤੋਂ ਕਾਧੀਆਂ ਤੱਕ ਹੋਣ ਲਈ ਰਵਾਨਾ ਕੀਤਾ ਵਿਰੋਧ ਜਿਹੜਾ ਸ਼ਹਿਰ ਚੰਟਰ ਕੀਤਾ ਉਹਨਾਂ ਨੇ ਤੇ ਪੂਰੇ ਸ਼ਹਿਰ ਵੱਲੋਂ ਵਿਰੋਧ ਆ ਵੀ ਜਿਹੜਾ ਸਾਡਾ ਕਿਸਾਨਾਂ ਦੀ ਕਾਤਲ ਪਾਰਟੀ ਐ ਇਹਨੂੰ ਕੋਈ ਮੂੰਹ ਨਾ ਲਾਓ ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ ਇਹ ਸਾਡੇ ਕਿਸਾਨਾਂ ਦੀ ਮਜ਼ਦੂਰਾਂ ਦੀ ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਐ ਇਹ ਜਿਹੜੀ ਐ ਕਾਤਲ ਪਾਰਟੀ ਐ ਇਹ ਕਰਕੇ ਬੀਜੇਪੀ ਦਾ ਅੱਜ ਵਿਰੋਧਾ ਨਰੇਸ਼ ਬੱਪੂ ਦਾ ਬਹੁਤ ਜ਼ਿਆਦਾ ਵਿਰੋਧ ਆ ਤੇ ਇਹ ਕਰਾਂਗੇ ਇਹ ਤੋਂ ਬਾਅਦ ਚ ਨਹੀਂ ਭਾੜੀ ਹੋ ਜਾ ਲੱਗ ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਖੜੋਤੇ ਨੇ ਇਥੋਂ ਐਮਪੀਡੀ ਸੀਟ ਤੇ ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੈ ਵੀ ਇੱਕ ਦੂਜੇ ਨੂੰ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ ਉਹਦੇ ਲਈ ਸਹਿਮਤੀ ਹੋ ਗਈ ਜਿਹੜਾ ਕਿ ਲਾਅ ਐਂਡ ਆਰ ਦਾ ਡਿਊਟੀ ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਖਤਮ ਹੋ ਗਈ ਆ ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ ਉਹਨਾਂ ਨੇ ਸੁਣੀਆਂ ਵੀ ਆ ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਤੇ ਜੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਸੀ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘਟੋ ਘਟ ਬੋਲੋ ਬਹੁਤ ਵਧੀਆ ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤੇ ਫਿਰ ਮੇਰੇ ਖੰਡੋਂ ਤਾਂ ਕੋਈ ਤੁਹਾਡੇ ਕੰਮ ਨਹੀਂ ਕਰੇਗਾ ਸੱਕੇਸ ਪਾਰਟੀ ਨਾਲ ਸੰਬੰਧਤ ਸੀ ਉਮੀਦਵਾਰ ਇਹ ਉਮੀਦਵਾਰ ਜਿਹੜੇ ਭਾਜਪਾ ਪਾਰਟੀ ਦੇ ਸੀ ਬੱਬੂ ਜੀ ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਦੇਰ ਗਰੁੱਪ ਜੀ ਦੇ ਹੈਗੇ ਨੇ ਪਰ ਜਿਹੜੇ ਪੰਦੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ ਜਿਹੜੇ ਇਹਨਾਂ ਨੂੰ ਇੱਥੇ ਨਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਨੀਆਂ ਉਹ ਵੈਰੀ ਨਾਈਸ ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਹੈ ਨਹੀਂ ਜੀ ਘਟਨਾ ਕੋਈ ਨਹੀਂ ਵਾਪਰੀ ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦੇਵਾ ਜੀ ਆਈਪੀਐਸ ਉਹਨਾਂ ਦੇ ਅਸੀਂ ਦਸਾਂ ਦੇ ਅਨਸਾਰ ਜਿਹੜਾ ਲਾ ਆਰਡਰ ਕੈਮਰਾ ਰੱਖ ਰਹੇ ਨੇ ਇੱਥੇ ਸ਼੍ਰੀ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਹੈ ਜੀ